ਅੱਜ ਉਹ ਦਿਨ ਆਈ ਗਿਆ ਜਿਹਦਾ ਕਿ ਸਾਰਿਆਂ ਨੂੰ ਇੰਤਜ਼ਾਰ ਸੀਗਾ, ਜਿਹੜੇ ਕਿ ਕਮੈਂਟ ਕਰਦੇ ਹੁੰਦੇ ਸੀ ਬਾਈ ਟਾਇਰ ਚੇਂਜ ਕਰਾਓ, ਤੇ ਅੱਜ ਆਪਾਂ ਟਾਇਰ ਚੇਂਜ ਕਰਾਉਣ ਲੱਗੇ ਆਪਣੇ ਬੋਲਫ ਦੇ। ਆਪਣੇ ਬੋਲਫ ਨੂੰ ਲੈ ਕੇ ਆ ਗਏ ਸੀਗੇ ਅਸੀਂ ਬਰਨਾਲੇ ਸਰਦਾਰ ਟਾਇਰ ਹਾਊਸ ਵਾਲਿਆਂ ਦੇ, ਜਿੱਥੋਂ ਕਿ ਆਪਾਂ ਟਾਇਰ ਪਵਾਉਣੇ ਨੇ। ਆਹ ਟਾਇਰ ਆਪਾਂ ਸਿਲੈਕਟ ਕਰ ਲਏ ਸੀਗੇ, ਤੁਸੀਂ ਕਮੈਂਟਾਂ 'ਚ ਵੀ ਕਿਹਾ ਸੀਗਾ ਵੀ ਇਹੀ ਟਾਇਰ ਪਾਓ। ਇੱਕ ਟਾਇਰ ਤਾਂ ਸੀਗਾ ਇਹਦੇ ਵਿੱਚੋਂ ਇੱਕ ਸੌ ਦਸ ਨੱਬੇ ਦਾ ਤੇ ਇੱਕ ਟਾਇਰ ਸੀਗਾ ਸੌ ਨੱਬੇ ਦਾ। ਟਾਇਰ ਪਾਉਣੇ ਸ਼ੁਰੂ ਕਰਤੇ ਸੀਗੇ, ਮੂਹਰਲਾ ਵੀਲ ਖੋਲ੍ਹਿਆ ਸੀਗਾ ਬਾਈ ਨੇ ਤੇ ਮੋਟਰਸਾਈਕਲ ਕਰਤਾ ਸੀਗਾ ਡਹੀ ਤੇ, ਤੇ ਹੁਣ ਇਹਦੇ ਉੱਤੋਂ ਲਾਹਿਆ ਪੁਰਾਣਾ ਟਾਇਰ, ਉਦੋਂ ਬਾਅਦ ਲਾਇਆ ਵੀਲ ਤੇ ਗ੍ਰੈਂਡਰ। ਆਹ ਟਾਇਰ ਆ ਜਿਹੜਾ ਆਪਾਂ ਮੂਹਰੇ ਪਾਉਣਾਗਾ, ਬਾਈ ਲੱਗ ਗਿਆ ਸੀਗਾ ਵੀਲ ਤੇ ਚੜਾਉਣ, ਟਾਇਰ ਫਿੱਟ ਕਰਤਾ ਸੀਗਾ ਤੇ ਹੁਣ ਇਹਨੂੰ ਲੱਗਿਆ ਕਸਣ, ਟਾਇਰ ਮੂਹਰੇ ਕੱਸਤਾ ਸੀਗਾ। ਤੇ ਹੁਣ ਵਾਰੀ ਆਉਂਦੀ ਹੈ ਮਗਰਲੇ ਟਾਇਰ ਦੀ। ਮਗਰਲਾ ਟਾਇਰ ਵੀ ਖੋਲਤਾ ਸੀਗਾ ਤੇ ਹੁਣ ਪੁਰਾਣਾ ਟਾਇਰ ਲਾਉਣ ਲੱਗਿਆ ਬਾਈ ਵੀਲ ਤੋਂ। ਵੀਲ ਤੋਂ ਪੁਰਾਣਾ ਟਾਇਰ ਆਪਾਂ ਲਾਹਤਾ ਸੀਗਾ, ਇਹਤੇ ਲਾ ਕੇ ਗ੍ਰੈਂਡਰ ਤੇ ਆਹ ਟਾਇਰ ਇਹਦੇ ਆਪਾਂ ਪਾਉਣਾਗਾ, ਜਿਹਦਾ ਕਿ ਸਾਈਜ਼ ਆ ਇੱਕ ਸੌ ਦਸ ਨੱਬੇ। ਟਾਇਰ ਕਰਤਾ ਸੀਗਾ ਫਿੱਟ ਬਾਈ ਨੇ ਮਗਰਲੇ ਵੀਲ ਤੇ, ਤੇ ਹੁਣ ਪਾਉਣ ਲੱਗੇ ਆ ਇਹਨੂੰ ਮੋਟਰਸਾਈਕਲ ਦੇ ਮਗਰਲੇ ਹਿੱਸੇ 'ਚ। ਬ੍ਰੇਕ ਵਾਲੀ ਪੱਤੀ ਇਹਦੇ ਨਾਲ ਲੱਗਦੀ ਸੀ ਟਾਇਰ ਦੇ, ਤਾਂ ਕਰਕੇ ਉਹਦੇ ਸੱਟ ਲਾ ਕੇ ਉਹਨੂੰ ਥੋੜ੍ਹੀ ਜਿਹੀ ਵਿੰਗੀ ਕਰਿਆ। ਤੇ ਉਦੋਂ ਬਾਅਦ ਜਿਹੜਾ ਕਿ ਆਪਣਾ ਵੱਡਾ ਸਟੈਂਡ ਸੀਗਾ, ਇਹ ਵੀ ਡਿੱਕਾ ਲਾਉਂਦਾ ਸੀਗਾ, ਇਹਦੇ ਵੀ ਲਾ ਕੇ ਸੱਟਾਂ ਇਹਨੂੰ ਸੈੱਟ ਕਰਿਆ। ਵੋਲਫ ਦੇ ਟਾਇਰ ਆਪਾਂ ਪਵਾਤੇ ਸੀਗੇ ਦੋਨੇ। ਕਰੋ ਵੀ ਲੁੱਕ ਚੈੱਕ ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗੇ। ਬਾਕੀ ਮਿਲਦਾ ਤੁਹਾਨੂੰ ਆਪਣੇ ਅਗਲੇ ਮਿੰਨੀ vlog ਦੇ ਵਿੱਚ।